ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੇ ਵਿੱਚ ਆਪਾਂ ਆਏ ਆ ਜੀ ਅੱਜ ਸ਼ਹਿਰ ਕੁਰਾਲੀ। ਇੱਥੇ ਆਏ ਸੀਗੇ ਜੀ ਆਪਾਂ ਪਟਾਕੇ ਲੈਣ, ਤਾਂ ਆਪਣੀ ਇਹਨਾਂ ਨਾਲ ਵੀਰੇ ਹੁਣਾਂ ਨਾਲ ਵਧੀਆ ਡੀਲ ਬਣੀ ਆ। ਜਿੱਦਾਂ ਜਦੋਂ ਆਪਾਂ ਨਵੇਂ ਸ਼ਹਿਰ ਵੱਲੋਂ ਆਉਂਦੇ ਆ, ਜਿਹੜਾ ਮੋਰਿੰਡਾ ਕੁਰਾਲੀ ਬਾਈਪਾਸ ਰੋਡ ਆ ਨਾ, ਉੱਤੋਂ ਉੱਤਰ ਕੇ ਜਦੋਂ ਆਪਾਂ ਇਹਨੂੰ ਵਿੱਚ ਨੂੰ ਆਉਂਦੇ ਆ ਤਾਂ ਇਹਨਾਂ ਦੀ ਲੈਫਟ ਹੈਂਡ ਸਾਈਡ ਤੇ ਦੁਕਾਨ ਆ ਜਾਂਦੀ ਆ। ਗੂਗਲ ਕਰਕੇ ਵੀ ਕੋਈ ਆ ਸਕਦਾ ਜੇ ਆਉਣਾ ਹੋਵੇ, ਚੜ੍ਹਦੀ ਕਲਾ ਫਾਇਰਵਰਕਸ ਤੇ। ਤਾਂ ਬਾਕੀ ਆ ਜਾਓ ਦੇਖਦੇ ਆ। ਇੱਦਾਂ ਤਾਂ ਵਧੀਆ ਲੱਗਾ ਇਹਨਾਂ ਨਾਲ ਗੱਲਬਾਤ ਕਰਕੇ। ਇਹ ਰੱਛ ਜਿਹਾ ਸੀ ਅਜੇ, ਇਹਨਾਂ ਦੇ ਡਿਲੀਵਰੀ ਆਈ ਹੋ ਸੀਗੀ, ਮੈਂ ਕਿਹਾ ਸਮਾਨ ਲਾ ਲਓ। ਤਾਂ ਫਿਰ ਹੁਣ ਆਪਾਂ ਦੇਖਣ ਲੱਗੇ ਆ, ਹੁਣ ਇਹਨਾਂ ਨਾਲ ਡੀਲ ਬਣਾਉਣੇ। ਦੋ ਕੁ ਚੀਜ਼ਾਂ ਦੇਖੀਆਂ ਜਾਨੂੰ ਇਹਨਾਂ ਦੇ ਆ ਗੱਡੀ ਆ ਗਈ ਸਮਾਨ ਲੈ ਕੇ, ਮੈਂ ਕਿਹਾ ਚੱਲ ਲਾਹ ਲਓ ਤੁਸੀਂ ਹਨਾ। ਹੁਣ ਬਣਾਉਣੇ ਇਹਨਾਂ ਨਾਲ ਡੀਲ, ਦੇਖਦੇ ਆ। ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਦਿਓ ਸਾਨੂੰ ਵੀ ਪਟਾਕੇ ਪਟੂਕੇ।
ਹਾਂ ਜੀ, ਦੱਸੋ ਕੀ ਚਾਹੀਦਾ ਜੀ?
ਬਸ ਸਾਨੂੰ ਪਹਿਲਾਂ ਪ੍ਰਾਈਸ ਪ੍ਰੂਈਸ ਦੱਸਣੀ ਸ਼ੁਰੂ ਕਰ ਦਿਓ।
ਅੱਛਾ ਜੀ।
ਦਿਖਾ ਲਓ ਫਿਰ ਸਾਨੂੰ ਭਾਜੀ, ਦੱਸੋ ਨਾਲੇ ਪ੍ਰਾਈਸ ਪ੍ਰੂਈਸ।
ਆਪਣੇ ਵੀਰੇ ਪੌਪ ਦੀ ਸਟਾਰਟਿੰਗ ਹੁੰਦੀ ਹੈ ਜੀ। ਤੇ 30 ਦਾ ਜਿਹੜਾ ਪੌਪ ਹੋਈ, ਪੌਪ ਆਪਣਾ ਪੌਪ।
ਹਾਂਜੀ।
175 ਰੁਪਏ ਡੱਬਾ ਪੈ ਜਾਏਗੀ ਆਪਣੇ ਵਾਸਤੇ।
ਕਿੰਨੇ ਆ ਇਹਦੇ ਵਿੱਚ?
50 ਡੱਬੀ ਹੁੰਦੀ ਇਸ।
ਪ੍ਰਾਈਸ ਐਨ ਸਹੀ ਦੱਸਿਓ।
ਹਾਂ, ਪ੍ਰਾਈਸ ਮੈਂ ਸਹੀ ਦੱਸ ਰਹੀ, ਆਪਣਾ ਹੋਲਸੇਲ ਰੇਟ ਦਾ ਕੰਮ ਹੈ ਜੀ।
ਠੀਕ ਹੈ।
ਆਪਣਾ ਪਹਿਲੀ ਵਾਰ ਤੁਹਾਨੂੰ ਆਪਾਂ 5-6 ਸਾਲ ਹੋ ਗਏ ਕੰਮ ਕਰਦੇ ਨੇ।
ਠੀਕ ਹੈ।
ਹਾਂਜੀ, ਉਸ ਤੋਂ ਨਾ ਬੀੜੀ ਬੰਬ ਆ ਜਾਏਗਾ ਜੀ।
ਅੱਛਾ।
ਬੀੜੀ ਬੰਬ ਨਾ ਪੈਰਾਸ਼ੂਟ ਡੋਲੇ ਜਿਹਨੂੰ ਕਹਿੰਦੇ ਆ।
ਹਾਂ, ਡੋਲੇ। ਕਿੰਨੇ ਦਾ ਇਹ?
ਇਹ 15 ਰੁਪਏ ਤੋਂ ਸ਼ੁਰੂ ਹੋਈ ਹੈ ਆਪਣਾ।
ਠੀਕ ਹੈ।
15 ਰੁਪਏ ਤੋਂ ਸਟਾਰਟ ਹੈ ਜੀ।
ਇਹ ਵਧੀਆ ਜਿਹਾ?
ਇਹ ਸਾਈਜ਼ ਵੱਡਾ ਹੀ ਆਪਣਾ। ਇਹਦਾ ਸਾਈਜ਼ ਥੋੜਾ ਥੋੜਾ ਮਹਿੰਗਾ ਆ ਜਾਂਦਾ ਜੀ।
ਠੀਕ ਹੈ। ਠੀਕ ਹੈ।
ਇਸ ਵਿੱਚ ਚਾਰ ਪੰਜ ਸਾਈਜ਼ ਆਉਂਦੀ ਹੈ ਆਪਣੇ ਡੋਲੇ 'ਚ ਪੈਰਾਸ਼ੂਟ। ਇਹ ਬੀੜੀ ਬੰਬ ਆ ਗਈ ਮਰਕਰੀ ਦਾ।
ਅੱਛਾ।
30 ਪੀਸ ਹੁੰਦੀ ਸੀ, ਇੱਕੋ ਹੀ ਮਿਸ ਨਹੀਂ ਜਾਂਦਾ ਮਰਕਰੀ ਦਾ ਆਪਣਾ, ਮਰਕਰੀ ਦੇ ਵਧੀਆ ਬ੍ਰਾਂਡ ਦਾ ਜੀ। ਕੋਈ ਲੋਕਲ ਕੰਪਨੀ ਹੈ ਜੀ।
ਠੀਕ ਹੈ। ਕਿੰਨੇ ਦਾ ਇਹ ਡੱਬਾ?
ਇਹ ਲੈ ਜਾਏਗਾ ਡੱਬਾ ਆਪਣੇ ਵਾਸਤੇ 85 ਰੁਪਏ ਦਾ ਜੀ, ਹੋਲਸੇਲ ਰੇਟ ਹੀ।
ਸਹੀ ਹੈ।
85 ਰੁਪਏ ਤੋਂ ਸਟਾਰਟ ਹੈ ਜੀ ਆਪਣਾ।
ਠੀਕ ਹੈ।
ਹਾਂ ਜੀ, ਫੁਲਝੜੀ ਵਗੈਰਾ ਆਪਣੀ ਸਟਾਰਟ ਹੋ ਜਾਏਗੀ ਜੀ 15 ਕੁ ਰੁਪਏ ਦੇ ਫੁਲਝੜੀ।
ਬਾਕੀ ਮੈਨੂੰ ਆ ਬੇਸਲ ਵਾਲੀਆਂ ਵੀ ਦਿਖਾ ਦਿਓ ਹਨਾ, ਟੂ ਸਾਊਂਡ ਵਾਲੀਆਂ ਵੀ।
ਆਹ ਦੇਖੋ ਜੀ, ਇਹ ਵਿਸਲ ਵਾਲੀ ਆ ਗਈ ਜੀ ਆਪਣੀ।
ਬਿਸਲ ਵਾਲੀ
160 ਰੁਪਏ ਦਾ ਡੱਬਾ ਹੀ ਸਾਰਾ।
ਠੀਕ ਹੈ। ਦੋ ਦੋ ਪੈਕੇਜ?
ਨਹੀਂ, ਇੱਕ ਡੱਬਾ ਹੀ, ਇੱਕ ਡੱਬਾ 160 ਰੁਪਏ ਦਾ ਹੋਲਸੇਲ ਰੇਟ ਹੀ।
ਅੱਛਾ, ਓਕੇ।
ਇਸ ਵਾਰ ਟੂ ਸਾਊਂਡ ਆ ਜਾਏਗੀ ਜੀ ਆਪਣੀ ਮਰਕਰੀ ਦੀ। ਲੂਣੀ ਕਿੱਥੇ ਸਸਤੀ?
ਪ੍ਰਾਈਸ ਮੈਨੂੰ ਸਹੀ ਸਹੀ ਵਾਲੇ ਦੱਸੋ।
ਲੂਨਿਕ ਅੱਗੇ ਹੈ।
ਉਹ ਲੱਗੀ ਹੋਈ ਹੈ ਨੀਲੇ ਵਾਲੀ ਯੂਨਿਟ, ਉਹ ਲੱਗੀ ਹੋਈ ਹੈ ਯਾਰ, ਕਰੀ ਜਾਂਦੇ ਉਹ।
ਅੱਛਾ, ਫੋਕਸ ਲੂਨਿਕ ਵਿਸਲਿੰਗ। ਇਹ ਦੇਖੋ ਵੀਰੇ, ਇਹ ਫੋਕਸ ਹੀ ਹੈਗੀ ਜੀ ਆਪਣੀ ਲੂਨੀ, ਜਿਹੜੀ ਇੱਕ ਪਟਾਕਾ ਮਾਰਦੀ ਜੀ ਉੱਪਰ।
ਅੱਛਾ।
ਹਾਂ ਜੀ, 110 ਰੁਪਏ ਤੋਂ ਸਟਾਰਟਿੰਗ ਹੈ ਜੀ ਆਪਣੀ।
ਕਿੰਨੇ ਆ ਇਹਦੇ ਵਿੱਚ?
10 ਪੀਸ ਹੋਣਗੇ ਇਸ 'ਚ, ਦੋ ਡੱਬੇ ਹੋ ਗਏ ਜੀ ਆਪਣੇ।
ਠੀਕ ਹੈ।
220 ਰੁਪਏ ਦੀ।
ਓਕੇ।
ਹਾਂ ਜੀ, ਇਸ ਵਾਰ ਅੱਗੇ ਮੈਨੂੰ ਟੂ ਸਾਊਂਡ ਆ ਜਾਏਗੀ ਆਪਣੀ। ਇਹ ਦੇਖੋ, ਇਹ ਟੂ ਸਾਊਂਡ ਆ ਗਈ ਮਰਕਰੀ ਦੀ ਉਹ।
ਇਹ ਕਿੰਨੇ ਦੀ ਆ?
ਇਹ ਪੈ ਗਈ ਆਪਣੇ 200 ਰੁਪਏ ਦਾ ਡੱਬਾ ਜੀ, 400 ਰੁਪਏ ਦਾ ਮੁੱਠਾ ਜੀ।
ਠੀਕ ਆ।
ਠੀਕ ਹੈ ਜੀ। ਇਸ ਤੋਂ ਜੀ ਆਪਾਂ ਸਸਤੀ, ਇਸ ਤੋਂ ਬਾਅਦ ਹੋਰ ਕੰਪਨੀ ਦਾ ਜੀ, ਖਰਚਾ ਵਗੈਰਾ ਦੀ ਟੂ ਸਾਊਂਡ ਜੀ, ਉਹਦੇ ਨਾਲ ਵੀ ਸਸਤੀ ਪੈ ਜਾਏਗੀ।
ਇਹ ਕਿੰਨੇ ਦੀ?
ਇਹ 175 ਰੁਪਏ ਦਾ ਪੈ ਜਾਏਗਾ ਜੀ।
ਕਿੰਨੇ ਪੀਸ?
175 ਰੁਪਏ ਦਾ 10 ਪੀਸ ਸੀ।
10 ਕੇਜੀ
ਇਹ ਵੀ ਸੇਮ ਰੇਟ ਹੈ 2 ਸਾਊਂਡ।
ਸਹੀ ਹੈ,
ਇਹ ਕੰਪਨੀ ਦੇ ਅਲੱਗ ਅਲੱਗ, ਕਵਿਤਾ ਦਾ ਆ ਗਈ, ਇਹ ਚ ਦਾ ਫਰਕ ਹੋ ਜਾਂਦਾ ਜੀ।
ਇਹ ਵੀ 2 ਸਾਊਂਡ ਹੈ ਜੀ।
ਸਹੀ ਹੈ ਜੀ। ਇੱਕ ਜਣਾ ਤੇਰੇ ਨਾਲ ਹੀ ਆ, ਕਢਾ ਕਢਾ ਰੱਖੀ ਜਾ।
ਇਹ ਹੈਗੀ ਆਲੂ ਬੰਬ,
ਆਲੂ ਬੰਬ ਦੇਖ ਕਿਹੜਾ ਸਾਈਜ਼ ਆ। ਇਹ ਕਿੰਨੇ ਦਾ ਜੀ?
ਹੈ ਨਾ, 135 ਰੁਪਏ ਦਾ ਡੱਬਾ ਜੀ।
135 ਰੁਪਏ ਡੱਬਾ ਜੀ।
ਸਹੀ ਆ।
ਇੱਕ ਇਹ ਤੇ ਵਧੀਆ ਜੀ।
ਇਹ ਥੋੜਾ ਜਿਹਾ ਤੋਂ ਵਧੀਆ 145 50 ਦੀ ਰੇਂਜ ਆ ਜਾਂਦੀ।
ਆਜ਼ਾਦ ਦਾ, ਇਹ ਕੰਪਨੀ ਦਾ ਜੀ, ਆਜ਼ਾਦ ਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਸਭ ਤੋਂ ਵਧੀਆ ਫਿਰ ਇਹ ਵਾਲਾ ਹੈ।
ਵੱਡਾ।
ਹਾਂਜੀ, ਇਹ ਟਾਊਨ ਕਰ ਰਿਹਾ, ਇਹ ਬਹੁਤ ਗੋਲਡਨ ਧਮਾਕਾ ਕਰਦਾ, ਬਹੁਤ ਵੱਡਾ।
ਹਾਂਜੀ, ਟੋਮ ਕੈਟ ਦਾ ਹੀ ਆ ਦੇਖੋ, ਇਹ ਸਾਈਜ਼ ਦੇਖੋ ਜੀ, ਆ ਦੇਖੋ।
ਹਾਂਜੀ,
ਇਹ ਕਿੰਨੇ ਦਾ?
ਇਹ 210 ਰੁਪਏ ਦਾ ਡੱਬਾ ਹੋਲਸੇਲ ਰੇਟ 'ਚ ਨਾ।
ਸਾਡੇ ਲਈ
ਤੁਹਾਡੇ ਲਈ ਤੁਸੀਂ ਮਾਣ ਤਾਣ ਕਰੋਗੇ ਤਾਂ ਇਹ ਤੁਹਾਨੂੰ ਆਪਾਂ 180 90 ਰੁਪਏ ਦਾ ਲਵਾਂਗੇ ਜੀ।
ਪੰਜ ਕੱਢ ਦਿਓ ਇਹ ਵਾਲੇ।
ਠੀਕ ਹੈ ਜੀ, ਠੀਕ
ਹਾਂ ਨੇ ਪੰਜ ਕੱਢ ਦਿਓ। ਬਾਕੀ ਮੈਂ ਆਪੇ ਮਗਰੋਂ ਪ੍ਰਾਈਸ ਕਰ ਲੈਣਾ।
ਠੀਕ ਹੈ ਜੀ। ਸ਼ੋਰਟ ਨੂੰ ਆ ਜੀ,
ਇਹ ਆਜ਼ਾਦ ਦਾ ਜੀ, ਇਹਦੇ ਉੱਪਰ ਤੋਂ ਮੀਡੀਅਮ।
ਹਾਂਜੀ,
ਸ਼ੋਰਟ ਵੱਲ ਨੂੰ ਆ ਜਾ।
ਸ਼ਾਰਟ ਵਾਲੇ, ਚਲੋ ਠੀਕ ਹੈ ਜੀ।
ਗੁੱਡੀਆ ਗੁੱਡੀਆ ਕਵਰ ਕਰ ਲਓ ਪਹਿਲਾਂ।
ਇੱਕ ਮੈਨੂੰ ਉਹ ਦਿਖਾ ਲਿਓ ਮਟਕੇ ਵਾਲੇ।
ਆ ਦੇਖੋ ਮਟਕੇ ਵਾਲੇ ਆ ਗਈ ਆਪਣੇ ਦੋ ਪੀਸ। ਆ ਦੇਖੋ ਜੀ, ਇਹ ਸਾਈਜ਼ ਦੇਖੋ,
ਇਹ ਕਿੰਨੇ ਦਾ?
270 ਦਾ ਡੱਬਾ ਜੀ ਇਹ।
ਇਹ ਦੋ ਵਾਲਾ ਵੱਡੀ, ਉਹ ਜ਼ਿਆਦਾ ਪੈਕਿੰਗ ਵਾਲਾ ਨਹੀਂ?
ਆਹ ਦੋ ਪੀਸ। ਉਹ ਆਏ ਜੀ।
ਇਹ ਜ਼ਿਆਦਾ ਪੈਕਿੰਗ ਵਾਲਾ ਜੀ, 5 ਪੀਸ ਵਾਲਾ।
ਇਹ ਪੰਜ ਪੀਸ ਵਾਲਾ ਆ ਜੇਗੀ, ਅਸ਼ਰਫੀ ਕਹਿੰਦੇ ਜਿਹਨੂੰ ਆਪਾਂ।
ਹਾਂਜੀ,
ਅੱਛਾ, ਇਹ ਕਿੰਨੇ ਦਾ?
ਇਸ ਤੋਂ ਜੈਸਮਿਨ ਵੀ ਮਿਲ ਜੇਗੀ।
ਇਹ 330 ਰੁਪਏ ਦਾ ਡੱਬਾ, ਹੋਲਸੇਲ ਰੇਟ ਆਈ ਹੈ ਸਾਰੇ, ਹਨਾ।
ਇਹ ਵੀ ਕੱਟ ਦਿਓ।
ਠੀਕ ਹੈ ਜੀ।
ਜਿੰਨੇ ਜਿੰਨੇ ਪੁੱਤ ਕਢਾਉਣੇ ਕਢਾਈ ਜਾ।
ਆ ਦੇਖੋ ਜੀ, ਇਹ ਚਾਰ ਪੀਸ ਵਾਲੇ ਆ ਗਈ, ਗਿਫਟ ਪੈਕ ਕਹਿੰਦੀ ਇਹਨੂੰ ਆਪਾਂ। ਦੇਖੋ ਜੀ, ਇਹ ਦੇਖੋ,
ਇਹ ਕਿੰਨੇ ਦਾ?
ਇਹ 525 ਦਾ ਜੀ ਹੋਲਸੇਲ ਪ੍ਰਾਈਸ। ਇਹਦੀ ਜਿਹੜੀ ਗਿਰਾਵਟ ਆ ਬਹੁਤ ਉੱਚੇ ਤੱਕ ਜਾਂਦਾ, 18-20 ਫੁੱਟ ਤੱਕ ਜਾਂਦਾ
15 ਕਾਫੀ ਹਾਈਟ ਹੁੰਦੀ ਹੈ ਇਹਦੀ।
ਇਹ 500 ਦਾ ਹੁੰਦਾ?
ਕੀ ਕਹਿੰਦੀ?
ਇਹ 500 ਦਾ ਹੁੰਦਾ?
ਇਹ। 500 ਦਾ ਲੱਗ ਜੂਗਾ ਜੀ।
ਲੱਗ ਜੂ, ਕੱਟ ਦਿਓ ਇਹ ਵੀ।
ਹਾਂਜੀ, ਆ ਜਾਓ ਤੁਸੀਂ
ਹੈ ਆਹ
ਆਓ ਸਭ
ਦੁਕਾਨ ਪਾਓ, 500 ਦਾ ਲੱਗ ਜੂ, ਕੋਈ ਚੱਕਰ ਨਹੀਂ ਜੀ। ਇੱਕ ਇਹ ਹੈ ਜੀ, ਇਹ ਵੀ ਸੇਮ ਚੀਜ਼ ਹੈ, ਇਹ ਥੋੜੀ ਜਿਹੀ ਉਹ ਤੋਂ ਵੀ ਵਧੀਆ ਕੁਆਲਿਟੀ ਹੈ, ਡੀਲਕਸ ਫਲਾਵਰ ਵਾਟਰ, ਇਹ ਕਲਰਫੁੱਲ ਆ ਜਾਂਦੇ ਜੀ।
ਇਹ ਕਲਰਫੁਲ ਚ ਆ ਕੇ ਥੋੜਾ ਜਿਹਾ ਜੀ।
ਤੇ ਉਹੀ ਚੀਜ਼ ਆ ਇਹਦੇ ਵੀ।
ਇਹ ਕਿੰਨੇ ਦਾ?
ਇਹ 545 ਦਾ ਜੀ, ਹੋਲਸੇਲ ਰੇਟ ਹੈ ਇਹ।
ਇਹ 10 ਪੀਸ ਵਾਲਾ ਆ ਗਈ, ਫਲੋਰਾ ਫਾਊਂਟਨ ਕਹਿੰਦੇ ਜਿਹਨੂੰ ਆਪਾਂ ਜੀ।
ਹਾਂਜੀ,
ਆ ਦੇਖੋ ਜੀ, ਜਿਹੜੀ 12 ਸ਼ੋਟ ਦੀ ਵੈਰਾਈਟੀ ਹੈਗੀ ਸਟਾਰਟਿੰਗ ਮਲਟੀ ਕਲਰ ਹੀ।
ਦਿਖਾ ਲਓ ਮੈਨੂੰ ਹੁਣ।
ਨਾਲੇ ਆਮ ਤਾਂ ਮਾਰਕੀਟ 'ਚ ਬੇਸ ਵਗੈਰਾ ਦੇਖੋ, ਬੇਸ ਵਧੀਆ ਬਣੀ ਹੋਈ ਹੈ ਇਹਦਾ ਦੇਖੋ।
ਅੱਛਾ,
ਹਾਂ ਜੀ, ਇਹ ਦੇਖੋ ਜੀ, ਜਿਵੇਂ ਮਰਜ਼ੀ ਰੱਖ ਦਿਓ ਜੀ।
ਇੱਕ ਇੱਕ ਇਹਦੀ
ਆਪਣੀ ਸਟਾਰਟਿੰਗ ਹੋਈ 145 ਰੁਪਏ ਤੋਂ ਹੀ। ਹਾਂ, 145 ਰੁਪਏ ਤੋਂ ਹੋਲਸੇਲ ਰੇਟ ਹੈ ਜੀ ਆਪਣਾ ਸਟਾਰਟ। ਇਸ ਤੋਂ ਉੱਪਰ ਮਿਲ ਜੇਗਾ ਜੀ। ਆਹ ਦੇਖੋ ਜੀ,
ਆਹ ਸ਼੍ਰੀ ਕ੍ਰਿਸ਼ਨ।
ਆਹ ਦੇਖੋ ਜੀ, ਇਸ 'ਚ ਘੱਟੋ ਘੱਟ 8-9 ਤਰ੍ਹਾਂ ਦੀ ਵੈਰਾਈਟੀ ਆਉਂਦੀ 12 ਸ਼ਾਟ 'ਚ ਹੀ, ਜਿਹੜੀ ਆਪਣੇ ਕੋਲ ਅਵੇਲੇਬਲ ਹੈ,
ਇਹ ਚ ਕਿੰਨੀਆਂ ਵੈਰਾਈਟੀਆਂ? ਜਿਹੜੇ ਤੂੰ ਕਢਾਉਣਾ ਆ ਕਢਾ ਲਾ ਪੁੱਤ।
ਜਿਹੜੇ ਆਪਣੇ ਕੋਲ ਅਵੇਲੇਬਲ ਹੈ ਜੀ। ਉਸ ਤੋਂ ਬਾਅਦ ਇਹ ਆ ਜਾਏਗਾ ਜੀ ਏਅਰ ਇੰਡੀਆ ਏਅਰ ਸਟਾਰ ਦਾ 12 ਸ਼ਾਟ, ਇਹ ਵੀ ਮਲਟੀ ਕਲਰ ਹੈ ਜੀ।
ਅੱਛਾ, ਦਿਖਾ ਲਓ ਮੈਨੂੰ।
ਇਹ ਸ਼੍ਰੀ ਕ੍ਰਿਸ਼ਨ ਵਾਲਾ ਜੀ।
12 ਵਾਲੇ ਹੀ ਹੈ ਸਾਰੇ?
ਸਾਰੇ 12 ਹੀ ਤੁਹਾਨੂੰ, ਸਾਰੇ 12 ਹੀ ਵੈਰਾਈਟੀ।
ਆ 12 ਵਾਲੇ ਹੀ ਆ ਹਨਾ?
10 12 ਵੈਰਾਈਟੀ ਹੈ ਜੀ ਇਹਦੇ ਚ।
ਇਹ ਮਰਕਰੀ ਦਾ ਆ ਗਈ ਆਪਣਾ 175 ਰੁਪਏ ਤੋਂ starting, wholesale rate, multi colour ਹੀ। ਇਸ ਟਾਈਮ 6 ਕੋਨਾ ਮਿਲ ਜੇਗੀ।
ਅੱਛਾ, ਇੱਕ ਉਹਨਾਂ ਲਿਆ ਵੀ ਹੈ ਪਹਿਲਾਂ।
ਹਾਂਜੀ, ਇਹ 6 ਕੋਨਾ ਆ ਗਈ ਆਪਣੀ। ਇਸ 'ਚ ਮਲਟੀ ਕਲਰ ਸਾਰੇ ਅਲੱਗ-ਅਲੱਗ, ਕੋਈ ਫਿਸ਼ ਵਾਲਾ ਮਿਲ ਜਾਏਗਾ, ਫਲੈਸ਼ ਫਿਸ਼ ਮਿਲੇਗਾ, ਸਾਰਾ ਅਲੱਗ-ਅਲੱਗ ਤਰ੍ਹਾਂ ਦਾ ਮਿਲੇਗਾ ਜੀ ਆਪਾਂ ਨੂੰ 12 ਸ਼ਾਟ।
ਇਹ ਦੋ ਵੱਖਰੇ ਵੱਖਰੇ ਰੱਖ ਦਿਓ ਇਹ ਵੀ।
ਹਾਂ, ਇਹ ਰੱਖ ਦੇ ਸਰ, ਕੱਟ।
ਇਹ ਲੀਮਾ ਦਾ ਹੈ ਜੀ, ਇਹ ਕਰੈਕਲਿੰਗ ਵਾਲਾ ਜੀ, 12 ਸ਼ਾਟ।
ਅੱਛਾ।
ਹਾਂਜੀ।
ਇਹ ਆਜ਼ਾਦ ਦਾ ਆ ਗਈ ਫਿਰ ਆਪਣਾ, 6 ਕੋਨਾ ਕਹਿੰਦੀ ਇਹਨੂੰ ਆਪਾਂ।
ਅੱਛਾ, ਇਹ ਵੀ 6 ਕੋਨਾ ਹੈ।
ਆਜ਼ਾਦ ਦੀ ਤਾਂ ਚੀਜ਼ ਬਹੁਤ ਵਧੀਆ, ਮਲਟੀ ਕਲਰ ਹੈ ਐਂਡ ਬੇਸ ਵਗੈਰਾ ਵਧੀਆ, ਮਸਾਲਾ ਵਗੈਰਾ ਵਧੀਆ ਹੁੰਦਾ, ਇੱਕ ਨੰਬਰ ਹੁੰਦਾ ਇਹਦੇ।
ਸਹੀ ਹੈ।
ਆਜ਼ਾਦ ਚ 12 ਸ਼ਾਟ ਇਹ ਵੈਰਾਈਟੀ ਹੈ ਜੀ। ਹਾਂਜੀ, ਆਜ਼ਾਦ ਦਾ ਹੀ ਹੈ ਵੀ।
ਆ ਜਿਹੜੇ ਚੌਰਸ ਵਾਲੇ ਆ ਤਾਂ ਉਹ ਕੋਨੇ, ਇਹਨਾਂ ਦਾ ਪ੍ਰਾਈਸ ਦਾ ਕੀ ਆ ਫਰਕ?
ਥੋੜਾ ਬਹੁਤਾ ਡਿਫਰੈਂਸ ਹੈ ਜੀ ਬਸ।
ਕਿੰਨਾ ਕਾ?
10-20 ਰੁਪਏ ਦਾ ਫਰਕ ਹੈ ਜੀ।
ਸਾਨੂੰ ਦੱਸੋਗੇ ਤਾਂ ਮੈਂ ਕਢਵਾਉਂਗਾ ਜਾ ਕੇ।
ਇਹ ਆਪਣਾ 175 ਚ ਆ ਜਾਂਦਾ ਨਾ ਇਹ ਫਿਰ 210 20 ਵਾਲੀ ਰੇਂਜ 'ਚ ਆ ਜਾਂਦੀ ਆ।
ਅੱਛਾ। ਅੱਛਾ।
ਇਹ ਆਜ਼ਾਦ ਹੈ ਜੀ।
ਵੱਡਾ ਜਿਹੜਾ ਆ ਫਿਰ?
ਵੱਡੇ ਬਣੇ।
ਵੱਡੇ ਆ ਜੋ 15 ਸ਼ਾਟ ਆ ਗਏ ਜੀ।
ਅੱਛਾ।
ਇਹ 9 ਸ਼ਾਟ ਹੈ ਜੀ ਅਜੰਤਾ ਦਾ।
ਅਜੰਤਾ ਦੀ ਜਿੰਨੀ ਵੀ ਆਈਟਮ ਸਾਰੀ ਫੈਂਸੀ ਆਈਟਮ ਹੁੰਦੀ ਅਜੰਤਾ ਦੀ।
ਫੈਂਸੀ ਆਈਟਮ ਅਜੰਤਾ, ਇਹ ਕਲਰਫੁੱਲ ਹੈ ਜੀ ਸ਼ਾਟ।
ਅੱਛਾ। ਸਹੀ ਆ।
ਇਹ ਅਜੰਤਾ ਦਾ ਸਵੈਟ ਕੈਟ ਆ ਗਈ। ਇਹ ਬਹੁਤ ਵਧੀਆ ਚੀਜ਼ ਹੈ, YouTube ਤੇ ਬਣੇ ਆਪਣੇ ਆਪਣੇ ਪੇਜ ਵਗੈਰਾ ਦੀ ਪਾਈ ਹੋਈ ਹੈ, ਅਜੰਤਾ ਦੇ ਨਾਮ ਤੇ ਭਰ ਕੇ ਦੇਖੋ ਸਵੈਟ ਕੈਟ, ਬਹੁਤ ਵਧੀਆ ਮਲਟੀ ਕਲਰ।
ਇਹ ਕਿੰਨੇ ਦਾ ਹੈ?
ਇਹ ਲੱਗ ਜਾਏਗਾ 425 ਰੁਪਏ ਦਾ ਹੀ ਸਾਰਾ।
ਸਹੀ ਹੈ।
ਹੋਲਸੇਲ ਰੇਟ ਹੀ। 85 ਰੁਪਏ ਤੋਂ ਸਟਾਰਟ ਹੈ ਨਾ 25 ਸ਼ਾਟ।
ਕਿੰਨੇ ਤੋਂ?
185 ਰੁਪਏ ਤੋਂ ਸਟਾਰਟ ਹੈ।
ਅੱਛਾ।
25 ਸ਼ਾਟ ਸਾਰੇ ਪੰਜ ਛੇ ਤਰ੍ਹਾਂ ਦੇ ਮਿਲ ਜਾਏਗੇ। ਆ ਦੇਖੋ ਜੀ। ਇਹ 25 ਸ਼ਾਟ ਆ ਗਈ। ਇਹ ਸਿੰਪਲ ਕਰੈਕਲਿੰਗ ਕਰੇਗਾ ਜੀ ਆਪਣਾ, ਕਰੈਕਲਿੰਗ ਵਾਲੀ, ਉੱਪਰ ਜਾ ਕੇ ਵੀ ਕਰੈਕਲਿੰਗ ਕਰੇਗਾ ਜੀ। ਇਹ 25 ਸ਼ਾਟ ਹੈ।
ਇਹਦਾ ਅੱਛਾ, ਕਰੈਕਲਿੰਗ ਇਹ ਆ, ਸਾਊਂਡ ਨਹੀਂ ਇਹਦਾ।
30, 30, 35
ਕਰੈਕਲਿੰਗ ਉੱਪਰ ਫਟੇਗਾ ਵੀ, ਫਿਰ ਕਲਰ ਵਗੈਰਾ ਕੱਢੇਗਾ, ਹੇਠੋਂ ਕਰੈਕਲਿੰਗ ਕਰਦਾ ਜਾਏਗੀ, ਉੱਪਰ ਕਲਰ ਵਗੈਰਾ ਕੱਢੇਗੀ।
ਸਹੀ ਹੈ।
ਇਹ ਅਗਰ ਰਮਿਤ ਦਾ ਹੀ, ਰਮਿਤ ਦਾ ਹੀ।
ਕਿਹੜਿਆਂ ਤੋਂ ਲੈਣਾ ਦੱਸੀ ਜਾਈ ਉਹਨਾਂ ਨੂੰ ਭਾਜੀ।
ਇਹ ਮਲਟੀ ਕਲਰ ਆ ਗਈ ਆਪਣਾ।
ਅੱਛਾ।
ਰਮਿਤ ਦਾ ਮਲਟੀ ਕਲਰ ਹੀ। ਇਹ ਥੋੜੀ ਪਾਈਪਾਂ ਵੱਡੀ ਹੁੰਦੀ ਨਾਲੇ ਰਮੀ ਦਾ ਕਹਿੰਦੇ, ਮਰਕਰੀ ਦੇ ਬਰਾਬਰ ਦਾ ਬ੍ਰਾਂਡ ਹੈ ਇਹ ਵੀ ਰਮਿਤ।
ਓਕੇ।
ਹਾਂ ਜੀ, ਇਹ 550 ਰੁਪਏ ਦਾ ਹੀ ਹੋਲਸੇਲ ਰੇਟ ਹੀ। ਇਹ 1000 ਪਟਾਕੇ ਵਾਲੀ ਆ ਗਈ।
ਹਾਂਜੀ, ਇਹ ਕੀ?
ਇਹ ਚ ਪੂਰਾ 1000 ਪਟਾਕਾ ਹੋਏਗਾ ਜੀ।
ਅੱਛਾ।
ਹਾਂ ਜੀ, ਨਹੀਂ ਆਮ ਮਾਰਕੀਟ 'ਚ 1000 ਕਹਿ ਕੇ ਹੀ, ਮਤਲਬ ਕਹਿ ਕੇ 1000 ਵਿੱਚ 700 600 ਪਟਾਕਾ ਨਿਕਲਦੀ। ਐਵੇਂ ਦਾ ਕੋਈ ਮੈਨੂੰ ਗਰੰਟੀ ਵਾਲਾ ਮਾਲ ਹੋਵੇ 1000 ਆ 1000 ਪਟਾਕੇ ਲੜੀ ਹੈ।
ਇਹ ਉਹ ਲੜੀ ਆ?
ਹਾਂ, ਲੜੀ ਜਿਹੜੀ ਆਪਾਂ ਲੰਬੀ ਵੇਚਦੇ ਕਹਿੰਦੇ।
ਇਹ ਕਿੰਨੇ ਦਾ?
ਇਹ ਪੈ ਜਾਏਗੀ 310 ਰੁਪਏ ਦੀ ਸਟਾਰਟਿੰਗ 1000 ਪਟਾਕਾ।
1000।
ਫਿਰ ਇਸ ਤੋਂ ਹੈਵੀ ਹੈ ਜੀ ਥੋੜੀ। ਇਹ ਯੂਵੀ ਵਾਲੀ ਕਹਿੰਦੇ, ਯੂਵੀ ਵਾਲੀ ਪੈਕਿੰਗ ਆ ਗਈ ਹੈ।
ਅੱਛਾ, ਇਹ ਵੀ 1000 ਵਾਲਾ?
ਹਾਂ, ਇਹ ਵੀ 1000 ਪਟਾਕਾ। ਇਹ ਚ ਪੂਰਾ 1000 ਪਟਾਕਾ ਹੋਇਆ, ਐ ਨਹੀਂ ਵੀ 700 ਪਟਾਕਾ ਨਿਕਲ ਗਈ, ਪੂਰਾ 1000 ਪਟਾਕਾ ਨਿਕਲ ਗਿਆ ਇਹ 'ਚ।
ਸਹੀ ਆ।
ਹਾਂਜੀ ਹਾਂਜੀ।
ਇਹ ਪਾਂਡੇ ਦੇ ਉੱਤੇ ਉੱਪਰ।
ਤੇ ਉਹ ਕਿੰਨੇ ਦੀ ਸੀ ਆ ਜਿਹੜੀ ਥੱਲੇ ਰੱਖੀ ਆ?
ਇਹ 350 ਰੁਪਏ ਦੀ।
ਆਹਾ, ਪਹਿਲੀ ਸੀ ਜਿਹੜੀ ਉਹ ਬੰਨ ਕੇ।
310 ਰੁਪਏ ਦੀ ਸਟਾਰਟਿੰਗ ਹੈ।
ਓਕੇ, 30-40 ਦਾ ਹੀ ਫਰਕ ਹੈ।
30-40 ਦਾ ਫਰਕ ਆ, ਫਿਰ ਉਹ ਤੋਂ ਵਧੀਆ ਕੁਆਲਿਟੀ ਲਿੰਗਾ ਆ ਜਾਂਦੀ ਆ ਨਾ ਭਾਂਡਿਆਂ ਦੀ। ਇਹ ਬਹੁਤ ਵਧੀਆ, ਇਹ ਵੀ 1000 ਹੀ ਹੋਏਗੀ।
1000 ਹੀ।
ਇਹਦੇ ਨਾਲ ਦੀ ਇਹ ਹੋਊਗੀ। ਇਹ ਮਤਲਬ ਜ਼ਿਆਦਾ ਵਧੀਆ ਚ ਆ ਜਾਂਦੀ ਆ।
ਇਹ ਕਿੰਨੇ?
ਥੋੜਾ ਸਾਈਜ਼ ਵੱਡਾ ਹੋ ਜਾਂਦਾ ਜੀ।
ਹਾਂਜੀ ਹਾਂਜੀ, 500, 550 ਦੀ ਰੇਂਜ ਚਲੇ ਜਾਂਦੀ ਹੈ, ਪਰ ਇਹ ਮਤਲਬ ਧਮਾਕਾ ਵੀ ਬਹੁਤ ਵਧੀਆ ਹੁੰਦਾ ਇਹਦਾ ਤੇ ਪੂਰੇ 1000 ਸ਼ਾਟ।
ਇਹ ਸਾਰੇ 1000 ਸ਼ਾਟ ਹੈ ਜੀ।
ਸਹੀ ਹੈ।
1000 ਪਟਾਕੇ ਹੋਏਗੇ ਸਾਰੇ। ਉਸ ਵਿੱਚ 2000 ਵਾਲੀ ਆ ਜਾਏਗੀ ਆਪਣੀ।
ਪੰਜ ਵਾਲੀ।
ਪੰਜ ਵਾਲੀ ਆ ਜਾਏਗੀ।
5000 ਵਾਲੀ?
ਹਾਂ, 5000 ਵਾਲੀ ਪਈ ਆ ਦੇਖੋ ਆਪਣੀ ਸਟਾਰਟਿੰਗ।
ਅੱਛਾ।
ਹਾਂ ਜੀ, ਇਹ 5000 ਵਾਲੀ ਪਈ ਹੈ ਜੀ, ਉਸ ਤੋਂ ਉੱਪਰ ਆ ਗਈ 5000 ਵਾਲੀ।
ਫਿਰ 10,000 ਆ।
ਇਹ ਕਿੰਨੇ ਦੀ ਆ? ਪੰਜ ਵਾਲੀ ਕਿੰਨੇ ਦੀ ਆ?
ਇਹ 5000 ਵਾਲੀ, ਇਹ 1200 ਰੁਪਏ ਦੀ ਹੈ ਜੀ, ਜਿਹੜੀ ਇਹ ਪਈ ਆ।
ਦੇਣ ਵਾਲੀ ਪ੍ਰਾਈਸ ਦੱਸਿਓ ਮੈਨੂੰ।
ਦੇਣ ਵਾਲੀ ਪ੍ਰਾਈਸ ਹੈ ਜੀ, ਇਹ ਹੋਲਸੇਲ ਪ੍ਰਾਈਸ ਆ, ਤੁਸੀਂ ਮਾਰਕੀਟ 'ਚ ਚੈੱਕ ਕਰ ਲਓ, ਇਹ ਤੋਂ ਘੱਟ ਪ੍ਰਾਈਸ ਨਹੀਂ ਮਿਲੂਗਾ ਤੁਹਾਨੂੰ। ਤੇ ਇਹ ਲਿਮਕਾ ਦੀ, ਇਹ ਬਹੁਤ ਫੇਮਸ ਲੜੀ ਆ ਨਾ ਲਿਮਕਾ ਦੀ।
5000 ਵਾਲੀ?
ਇਹ 5000 ਵਾਲੀ ਆ। ਇਹ ਬਹੁਤ ਹੈਵੀ ਆ, ਤੁਸੀਂ ਡੱਬਾ ਚੈੱਕ ਕਰੋਗੇ ਨਾ ਜੇ ਇਹਦਾ, ਤੇ ਬਹੁਤ ਹੈਵੀ ਚੀਜ਼ ਆ।
ਖੋਲ ਕੇ ਦਿਖਾਉਂਦੇ ਤੁਹਾਨੂੰ ਇਹ ਲੜੀ ਆ, ਦੇਖੋ।
ਓਕੇ।
ਇਹ ਪੂਰੀ ਮਤਲਬ ਕੋਈ ਕੱਟ ਨਹੀਂ ਹੈ ਜੀ ਇਹਦੇ ਚ।
ਬਸ, ਬਸ, ਕੋਈ ਦਿਖਾ ਲਿਓ ਮਾੜਾ ਜਿਹਾ। ਬਸ ਠੀਕ ਆ।
ਇਹ ਟੇਪ ਵਾਲੀ ਆ ਗਈ ਆਪਣੀ।
ਪੰਜ, ਅੱਛਾ, ਟੇਪ ਵਾਲੀ।
ਟੇਪ ਵਾਲੀ, ਬਸ ਨਾ ਪਟਾਕਾ ਖਿੰਡੇਗਾ, ਜਦੋਂ ਲੜੀ ਖੋਲਦੇ ਆਪਾਂ, ਕੋਈ ਖਿੰਡੇਗਾ ਨਹੀਂ।
ਇਹ ਟੁੱਟਦੇ ਪਹਿਲਾਂ ਦੂਈਆਂ ਲੜੀਆਂ ਜ਼ਿਆਦਾ ਜੀ।
ਫਿਊਜ਼ ਵਾਲੀ ਹੁੰਦੀ, ਟੁੱਟ ਟੱਟ ਜਾਂਦੀ। ਫਿਰ 10 ਵਾਲੀ ਮਿਲ ਜੇਗੀ ਆਪਣੇ ਪਾਸ ਨਿਕਲਦੀ।
ਇਹ 10,000 ਵਾਲੀ?
ਹਾਂ, 10,000 ਵਾਲੀ।
ਇਹ ਕਿੰਨੇ ਦੀ ਆ?
ਆਪਣੇ ਲੱਗੇ 1900 ਰੁਪਏ ਦੀ ਸਾਰੀ।
10,000 ਵਾਲੀ।
10,000 ਵਾਲੀ ਪਟਾਕੇ। 10 ਰੁਪਏ ਪਟਾਕਾ ਹੋਏਗਾ ਜੀ ਪੂਰੇ।
ਇਹ ਤਾਂ ਫੇਰ ਘੰਟਾ ਲਾ ਦੂਗੀ।
ਹਾਂ ਜੀ, ਆਰਾਮ ਨਾਲ। ਇਹ 2 ਘੰਟੇ ਚੱਲਦੀ ਜੀ ਆਰਾਮ ਨਾਲ ਜੀ।
ਅੱਛਾ।
ਹਾਂਜੀ, ਹਾਂਜੀ, ਹਾਂਜੀ।
ਅਸੀਂ ਤਾਂ 2 ਘੰਟਿਆਂ ਦੀਵਾਲੀ ਮਨਾ ਦੇਣੀ ਆ। ਠੀਕ ਹੈ।
ਆਪਣੀ ਚੱਕਰੀ ਹੈਗੀ ਮਰਕਰੀ ਤੋਂ ਸਟਾਰਟਿੰਗ।
ਅੱਛਾ ਜੀ।
ਮਰਕਰੀ ਦੀ। ਹਾਂ ਜੀ, ਇਹ ਆਪਣੀ 100 ਰੁਪਏ ਹੀ ਲੱਗ ਜਾਏਗੀ ਆਪਣੇ ਵਾਸਤੇ। 100 ਰੁਪਏ, ਹਾਂ, ਇੱਕ ਡੱਬੀ।
ਠੀਕ ਹੈ।
500 ਰੁਪਏ ਦਾ ਮੁੱਠਾ ਜੀ।
ਕਿੰਨੇ ਆ ਵਿੱਚ ਇਹਦੇ?
10 ਪੀਸ ਹੁੰਦੇ ਇੱਕ ਚ।
ਸਹੀ ਆ।
ਹਾਂ, ਇਸ ਤੋਂ ਬਾਅਦ ਆਪਣੀ ਆ ਆ ਜਾਏਗੀ ਵੈਡੀਬਲ ਦੀ ਸਪੈਸ਼ਲ, 130 ਰੁਪਏ ਦੀ ਪੈ ਜਾਏਗੀ ਸਾਰੀ ਇੱਕ ਡੱਬੀ।
ਗਰਾਊਂਡ ਚੱਕਰ ਸਪੈਸ਼ਲ।
ਇੱਕ ਡੱਬੀ?
ਹਾਂ ਜੀ।
ਇਹ ਵੀ ਪੰਜਾਂ ਵਾਲੀ ਆ?
ਹਾਂ, ਇਹ ਪੰਜ ਦੀ ਪੈਕਿੰਗ ਹੈ, 10 ਪੀਸ ਹੋਣਗੇ ਸਾਰੀ ਚ।
ਇਹ ਕਲਰਫੁੱਲ ਹੈ ਜੀ।
ਹਾਂ, ਇਹ ਵੈਡੀਬਲ ਦਾ ਫੈਂਸੀ ਹੈ ਨਾ, ਰੀਸਾਈਕਲ ਕਹਿੰਦੇ ਆ ਇਹਨੂੰ।
ਹਾਂਜੀ।
ਇਹ ਬਹੁਤ ਕਾਫੀ ਲੰਬਾ ਟਾਈਮ ਚੱਲਦੀ ਆ ਤੇ ਕਾਫੀ ਰੰਗ ਨਿਕਲਦੇ ਆ ਇਹ ਚੋਂ। ਇਹ ਦੋ ਡੱਬੇ ਪੈ ਜੂਗੇ ਆਪਾਂ ਨੂੰ।
ਨਹੀਂ, ਇਹ ਥੱਲੇ ਹੀ ਚੱਲਣੀ ਆ ਕਿ ਧਾਗੇ ਧੁੱਗੇ ਨਾਲ?
ਥੱਲੇ ਹੀ ਚੱਲਦੀ ਹੈ ਜੀ ਇਹ।
ਥੱਲੇ ਚੱਲਦੀ ਆ ਨਾ?
ਹਾਂ, ਰੰਗ ਕਾਫੀ ਹੁੰਦੇ ਆ ਜੀ ਤੇ ਕਾਫੀ ਲੰਬਾ ਟਾਈਮ।
ਮਲਟੀ ਕਲਰ ਹੁੰਦੀ ਜੀ ਨਾਲੇ।
ਬਸ ਇਹ ਵੀ ਇੱਕ ਸਾਈਡ ਤੇ ਰੱਖ ਲਓ।
ਠੀਕ ਹੈ ਜੀ।
ਇਹ ਮਰਕਰੀ ਦੀ ਹੈਗੀ ਮਿਊਜ਼ਿਕ ਵੀਲ, ਜਿਹੜੀ ਸੀਟੀ ਮਾਰਦੀ ਹੈ ਜੀ।
ਸੀਟੀ ਮਾਰਦੀ ਹੈ,
ਹਾਂ, ਦੋ ਵਾਰ ਰੁਕ ਕੇ ਚੱਲਦੀ ਹੈ ਵੀਰੇ, ਉਹ ਚੱਕਰੀ ਹੈਗੀ ਮਿਊਜ਼ਿਕ ਵੀਲ।
ਆ ਵੀ ਲੈ ਲਓ।
ਇਹ ਵੀ ਸੇਮ ਹੋਈ, ਦੋ ਵਾਰੀ।
400 ਰੁਪਏ ਦੀ ਦੋਨੋਂ ਹੀ।
ਸਹੀ ਹੈ।
ਇਹ ਵੀ।
ਇਹ ਮਰਕਰੀ ਦੇ ਫਲਾਵਰ ਪੋਟ ਆ ਗਈ, ਅਸ਼ੋਕਾ ਸਾਈਜ਼ ਕਹਿੰਦੇ ਜਿਹਨੂੰ ਆਪਾਂ। ਇਸ 'ਚ ਕਾਫੀ ਤਰ੍ਹਾਂ ਅਲੱਗ-ਅਲੱਗ ਸਾਈਜ਼ ਹੁੰਦੇ ਜੀ। ਸਪੈਸ਼ਲ ਹੁੰਦਾ, ਅਸ਼ੋਕਾ ਹੁੰਦਾ, ਜਾਇੰਟ ਹੁੰਦਾ, ਸੁਪਰ ਜਾਇੰਟ ਹੁੰਦਾ, ਅਲੱਗ-ਅਲੱਗ ਤਰ੍ਹਾਂ ਦੀਆਂ ਨੇ। ਆਪਣਾ ਸਾਰਾ ਇੱਕ ਡੱਬਾ ਪੈ ਜਾਏਗੀ ਆਪਣਾ 130 ਰੁਪਏ ਦਾ ਡੱਬਾ ਜੀ, ਇੱਕ ਡੱਬਾ।
ਕਿੰਨੇ ਆ? ਪੰਜ ਆ?
ਹਾਂ, ਪੰਜ ਡੱਬੇ ਜੀ ਆਪਣੇ। ਇਸ ਤੋਂ ਬਾਅਦ ਆਪਣਾ ਆ ਜਾਏਗਾ ਜੀ ਲੀਮਾ ਦਾ ਜੀ, ਅਸ਼ੋਕਾ ਸਾਈਜ਼ ਜੀ।
ਲੀਮਾ ਦੇ।
ਮੈਂ ਤਾਂ ਇਦਾਂ ਦਿਖਾ ਲਵਾਂ।
ਆ ਦੇਖੋ ਜੀ, ਇਹ ਫੈਂਸੀ ਕਲਰ ਹੀ ਸਾਰਾ ਦੇਖੋ।
ਅੱਛਾ।
ਹਾਂ ਜੀ, ਦੋ ਕਲਰ ਹੋਣਗੇ, 10 ਪੀਸ ਹੋਣਗੇ, 5 ਅਲੱਗ ਕਲਰ ਕਰਨੇ, ਪੰਜ ਅਲੱਗ ਕਲਰ ਕੱਢਣਗੇ।
ਕਿੰਨੇ ਦਾ ਹੈ?
ਇਹ 250 ਰੁਪਏ ਦਾ ਸਾਰਾ ਹੀ।
ਅੱਛਾ।
ਹਾਂ ਜੀ।
ਇਹ ਸ਼ੋਕਾ ਆ ਗਈ ਵੈਡੀਵਲ ਦਾ ਸ਼ੋਕਾ ਸਾਈਜ਼ 10 ਪੀਸ ਹੋਣਗੇ।
ਪੰਜ ਪੰਜ ਡੱਬੇ ਆਹ ਦੱਸੀ ਜਾਓ ਵੀ ਕਿੰਨੇ ਆ।
ਹਾਂ ਜੀ, ਪੰਜ ਡੱਬੇ, ਪੰਜ ਡੱਬੇ ਜੀ।
ਪੰਜ ਡੱਬੇ ਹੈ ਜੀ।
ਇੱਕ ਡੱਬੇ ਦਾ ਪ੍ਰਾਈਸ ਆਪਣੇ ਪਾਸੇ ਲੱਗੀ 190 ਰੁਪਏ ਦਾ ਜੀ, ਹੋਲਸੇਲ ਰੇਟ ਹੀ।
ਅੱਛਾ, 10 HV।
ਇਹ ਜੈਂਟ
ਹਾਂ, 10 ਪੀਸ। ਇਸ ਤੋਂ ਜੈਂਟ ਸਾਈਜ਼ ਆ ਜਾਏਗੀ,
ਇਹ ਕਿੰਨੇ ਦਾ?
ਇਹ ਲੱਗ ਜਾਏਗੀ ਆਪਣੇ ਵਾਸਤੇ 250 ਰੁਪਏ ਦਾ ਜੀ।
ਇਹ ਕਿੰਨੇ ਡੱਬੇ ਆ? ਦੋ।
ਦੋ ਡੱਬੇ ਆਉਂਦੇ ਜੀ, ਬੜੇ ਬੜੇ ਸਾਈਜ਼ ਦੋ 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 ਦੀ ਪੈਕਿੰਗ ਆਉਂਦੀ ਹੈ ਆਪਣੀ।
ਇੱਕ ਚ ਕਿੰਨੇ? ਇੱਕ ਚ ਕਿੰਨੇ? 10।
ਇਹ 10 ਪੀਸ ਹੁੰਦੇ ਇੱਕ ਚ,
ਸਹੀ ਹੈ।
500 ਰੁਪਏ ਦਾ ਮੁੱਠਾ ਜੀ। ਇਹ 50 ਸ਼ੋਟ ਆ ਗਈ ਜੀ ਆਪਣਾ ਕ੍ਰੈਕਲਿੰਗ ਵਾਲਾ ਜੀ।
ਹਾਂਜੀ, ਇਹ ਕਿੰਨੇ ਦਾ?
ਇਹ ਲੱਗ ਜਾਏਗੀ ਉਹਨੇ 500 ਰੁਪਏ ਦਾ ਹੀ ਸਾਰਾ ਹੋਲਸੇਲ
50
50 ਸ਼ਾਟ।
ਰੇਟ 50 ਸ਼ੋਟ ਜੀ, ਕ੍ਰੈਕਲਿੰਗ ਵਾਲਾ ਹੀ ਹੈ।
ਸ਼ਾਟ ਜੀ। ਹਾਂਜੀ, ਕ੍ਰੈਕਲਿੰਗ ਵਾਲਾ ਜੀ ਇਹ। ਇਹਦੀ ਹਾਈਟ ਵੀ ਵਧੀਆ ਜੀ।
ਅੱਛਾ,
100 ਵਾਲਾ ਮਿਲ ਜੇਗੀ ਆਪਣਾ, ਦੇਖੋ ਸਟਾਰਟਿੰਗ 100 ਵਾਲਾ ਇਹ ਆ ਗਈ, 100 ਸ਼ੋਟ ਹੀ।
ਇਹ ਕਿੰਨੇ ਦਾ?
ਇਹ ਲੈ 800 ਰੁਪਏ ਦਾ ਹੀ ਸਾਰਾ। ਇਸ ਤੋਂ ਬਾਅਦ ਉੱਪਰ ਹੀ ਹੋਣਗੀ ਸਾਰੇ ਆਪਣੀ ਕੁਆਲਟੀਆਂ।
ਇਹ 100 ਵਾਲਾ ਹਨਾ?
ਹਾਂ, 100 ਵਾਲਾ ਸਟਾਰਟਿੰਗ ਆਪਣੀ 800 ਰੁਪਏ ਤੋਂ ਹੀ।
ਇਹ ਤੇ ਪਤਾ ਲੀਮਾ ਦਾ ਆ ਜਾਂਦਾ ਜੀ 100 ਸ਼ਾਟ ਭਾਰੀ ਵਾਲਾ।
ਇਹ ਕਿੰਨੇ ਦਾ?
ਇਹ ਲੈ ਜਾਏਗਾ 1550 ਰੁਪਏ ਦਾ ਹੀ।
ਇਹ
ਨਹੀਂ, ਆ ਜਿਹੜਾ 100 ਦਾ, ਇਹਨਾਂ ਦੀ ਫੇਰ ਹਾਈਟ ਦਾ ਫਰਕ ਪਊਗਾ।
ਹਾਈਟ ਦਾ ਫਰਕ ਹੁੰਦਾ ਜੀ ਤੇ ਕੁਆਲਿਟੀ ਦਾ ਫਰਕ ਹੁੰਦਾ ਜੀ ਆਪਣਾ।
ਹਾਂਜੀ, ਇਹਦੀ ਹੈਗੀ 50 60 ਫੁੱਟ ਦੀ। ਇਹ ਚੱਕ ਕੇ ਦੇਖੋ, ਬਹੁਤ ਹੈਵੀ ਹੈ ਜੀ ਇਹ। ਹਾਂ, ਇਹਦੇ 'ਚ ਇੱਕ ਵੈਡੀਬਲ ਆ ਜਾਂਦਾ ਜੀ।
ਸਹੀ ਹੈ।
ਬਾਕੀ ਲੀਮਾ ਹੈ ਜੀ, ਹਿੰਦੁਸਤਾਨ।
ਨਾਈਟ ਸ਼ੂਟਰ ਕਹਿੰਦੇ ਜਿਹਨੂੰ ਆਪਾਂ ਜੀ,
ਅੱਛਾ, ਆ ਨਹੀਂ, ਆ ਨਾਈਟ ਸ਼ੂਟਰ ਮੈਂ ਕਹਿੰਦਾ ਵਧੀਆ ਆ।
ਹਿੰਦੁਸਤਾਨ ਮਰਕਰੀ ਫੋਕਸ। ਹਾਂ, ਇਹ ਵੈਡੀਵਲ ਦਾ ਆ ਗਈ ਆਪਣਾ ਇਹ।
ਅੱਛਾ,
ਹਾਂ ਜੀ,
ਇਹ ਹਿੰਦੁਸਤਾਨ ਹੈ ਜੀ। ਇਹ ਬਹੁਤ ਹੈਵੀ ਚ ਹੈ, ਇਹ ਕਲਰਫੁੱਲ।
ਇਹ ਉਦੋਂ ਵੀ ਹੈਵੀ ਜਿਹਾ।
ਹਾਂਜੀ,
ਇਹ ਪਾਇਰੋਮਿਕਸ ਹਿੰਦੁਸਤਾਨ ਦਾ 100 ਸ਼ਾਟ।
ਇਹ ਵੈਡੀਬਲ ਤੇ ਵੀ ਉੱਪਰ ਹਿੰਦੁਸਤਾਨ।
ਇਹ ਕਿੰਨੇ ਦਾ?
ਇਹ ਲੈ ਜਾਏਗੀ ਆਪਣੇ 1250 ਰੁਪਏ ਦਾ।
ਆ ਕਿੰਨੇ ਦਾ ਕਹਿੰਦੇ ਸੀ?
ਇਹ ਵੈਡੀਵਲ ਦਾ ਮਹਿੰਗਾ ਹੋਏਗਾ ਜੀ।
ਵੈਡੀਬਲ ਮਹਿੰਗਾ ਜੀ।
ਸਹੀ ਹੈ।
ਆ ਗਈ ਆਪਣਾ ਉਹ ਚੱਕੋ।
ਇਹ ਟੇਪ ਵਾਲਾ ਆ ਕਿ ਦੂਜਾ ਆ?
ਨਹੀਂ ਨਹੀਂ, ਇਹ ਟੇਪ ਵਾਲਾ ਹੀ ਉਹ ਦਿਖਾ ਰਹੇ ਮੁੰਡਾ ਉਹਦੇ। ਆਹ ਟੇਪ ਵਾਲਾ ਆ ਗਈ ਆਪਣਾ, ਆਹ ਦੇਖੋ ਟੇਪ ਵਾਲਾ।
ਟੇਪ ਵਾਲਾ ਦਿਓ। ਹਾਂ,
ਇਹ ਟੇਪ ਵਾਲਾ ਜੀ।
ਇਹ ਕਿੰਨੇ ਆ ਇਹਦੇ ਚ?
ਇਹ 50 ਪੀਸ ਹੁੰਦੇ ਇੱਕ ਚ, 50 ਦਾ।
ਅੱਛਾ,
ਹਾਂ ਜੀ, 450 ਰੁਪਏ ਦਾ ਮੁੱਠਾ ਸਾਰਾ ਜੀ।
ਟੇਪ ਵਾਲਾ
ਹਾਂਜੀ,
ਹਾਂ ਜੀ, ਟੇਪ ਵਾਲਾ। ਉਸ ਤੋਂ ਬਾਅਦ ਫਿਊਜ਼ ਵਾਲਾ ਆ ਜਾਏਗਾ ਜੀ ਆਪਣਾ।
ਉਹ ਕਿੰਨੇ ਦਾ?
ਆ ਪਈ
ਇਹ ਕਿੰਨੇ?
650 ਰੁਪਏ ਦਾ ਜੀ। ਇਸ ਤੋਂ ਉੱਪਰ ਹੀ ਮਿਲ ਜਾਏਗੀ। ਤੇ ਫਿਊਜ਼ ਵਾਲਾ ਆ ਗਈ ਜੀ ਆਪਣਾ, ਦੇਖੋ ਜਿਹੜਾ ਵੀ ਇੱਕ ਇੱਕ ਪਟਾਕਾ ਵੀ ਖੋਲ ਸਕਦੇ ਆਪਾਂ ਜੀ।
ਇਸ ਤੋਂ ਉੱਪਰ ਇਹ ਹੈ ਜੀ।
ਉਸ ਤੋਂ ਬਾਅਦ
ਅੱਛਾ,
ਇਸ ਤੋਂ ਉੱਪਰ ਇਹ ਹੈ ਜੀ।
ਹਿੰਦੁਸਤਾਨ ਦਾ ਆ ਜਾਏਗਾ ਜੀ।
ਹੈਲੋ,
ਆ ਦੇਖੋ ਹਿੰਦੁਸਤਾਨ ਦਾ ਜੀ।
ਇਹ 700 ਰੁਪਏ ਦਾ ਜੀ।
ਇਹ ਕਿੰਨੇ ਦਾ?
ਆਮ ਅਸੀਂ 750 ਰੁਪਏ ਦਾ ਵੇਚਦੇ ਜੀ, 700 ਰੁਪਏ ਹੋਲਸੇਲ ਰੇਟ ਹੀ
700 ਰੁਪਏ ਹੋਲਸੇਲ ਰੇਟ।
ਓਕੇ ਜੀ,
ਮਾਰਕੀਟ ਸਾਰਾ 750, 790 ਹੈ ਜੀ।
ਹਿੰਦੁਸਤਾਨ ਦਾ ਜੀ।
ਇਹ ਆਪਾਂ ਹੋਲਸੇਲ ਰੇਟ 700।
ਠੀਕ ਹੈ। ਮੈਂ ਵਿੱਚ ਆਪਣਾ ਇੱਕ ਵਾਰ ਐਡਰੈਸ ਵੀ ਦੱਸ ਦਿਓ ਵੀ ਤੁਸੀਂ ਕਿੱਥੇ ਆ।
ਇਹ ਸਭ ਤੋਂ ਉੱਪਰ ਹੈ ਜੀ, ਹਾਈ ਆ। ਸਾਡਾ ਐਡਰੈਸ ਹੈਗਾ ਜੀ ਚੰਡੀਗੜ੍ਹ ਤੋਂ
Morinda road Kurali, near Kalsi farm, Morinda road Kurali, ਜਿਹੜਾ ਆਪਣਾ ਮੋਰਿੰਡੇ ਤੋਂ ਜਿਹੜਾ ਕੁਰਾਲੀ ਨੂੰ ਜਾਂਦਾ ਰੋਡ, ਮੋਰਿੰਡਾ ਰੋਡ ਕੁਰਾਲੀ, ਨੀਅਰ ਕਾਲਸੀ ਫਾਰਮ ਜੀ।
ਕੁਰਾਲੀ ਨੂੰ ਜਾਂਦਾ। ਹਾਂ, ਓਕੇ,
Opposite national school, national school ਜੀ।
ਠੀਕ ਹੈ ਜੀ। ਇੱਕ ਵਾਰ ਹੋਰ ਬੋਲੋ, ਫਿਰ ਪਤਾ ਲੱਗ ਜਾਊਗਾ ਸਾਰਿਆਂ ਨੂੰ।
ਇਹ ਮੋਰਿੰਡੇ ਤੋਂ ਕੁਰਾਲੀ ਵੱਲ ਨੂੰ ਲੈਫਟ ਹੈਂਡ ਸਾਈਡ ਤੇ ਜੀ ਕਲਸੀ ਫਾਰਮ ਤੇ ਫਰੰਟ ਆਪੋਜ਼ਿਟ
ਠੀਕ ਹੈ। ਬਾਈਪਾਸ ਤੋਂ ਕਿੰਨਾ ਕੁ ਹੋਊਗਾ ਤੁਹਾਡਾ? ਕਿਲੋਮੀਟਰ ਵੀ ਨਹੀਂ?
ਕਿਲੋਮੀਟਰ ਹੈ ਜੀ ਬਾਈਪਾਸ ਤੋਂ।
ਕਿਲੋਮੀਟਰ ਆ ਬਸ।
ਹਾਂਜੀ, ਨੈਸ਼ਨਲ ਸਕੂਲ ਤੋਂ ਬਿਲਕੁਲ ਆਪੋਜ਼ਿਟ ਸਾਈਡ ਹੈ ਜੀ।
ਠੀਕ ਹੈ, ਲੈਫਟ ਹੈਂਡ ਸਾਈਡ ਤੇ ਆ।
ਹਾਂਜੀ, ਲੈਫਟ ਹੈਂਡ ਸਾਈਡ ਤੇ ਆਪੋਜ਼ਿਟ ਜਮਾ ਨੈਸ਼ਨਲ ਸਕੂਲ ਤੇ ਜੀ।
ਸਹੀ ਹੈ, ਸਹੀ ਹੈ।
ਹਾਂਜੀ।
ਇੱਕ ਤਾਂ ਆਪਣਾ ਆਹ ਡੱਬਾ ਭਰ ਗਿਆ, ਦੂਜਾ ਸਾਡਾ ਡੱਬਾ ਕਿੱਧਰ ਆ?
ਉਹ ਪੇਟੀਆਂ ਕੱਢ ਰਹੇ ਜੀ ਮੁੰਡੇ ਸ਼ਾਟਾਂ ਦੀਆਂ।
ਅੱਛਾ।
ਹਾਂਜੀ, ਉਹ ਮੁੰਡੇ ਗਏ ਵੇ ਜੀ।
ਆ ਵੀ ਸਾਡਾ ਹੀ ਆ?
ਹਾਂਜੀ, ਇਹ ਤੁਹਾਡਾ ਹੀ ਹੈ ਜੀ।
ਇਹਨੂੰ ਭਰ ਦਿਓ ਬਸ।
ਹਾਂਜੀ ਹਾਂਜੀ, ਬੇਫਿਕਰ ਹੋ ਜਾਓ ਜੀ, ਤੁਸੀਂ ਯਾਦ ਕਰੋਗੇ।
ਰੱਖ ਹੋ ਜਾਣਗੀਆਂ ਪੁੱਤ ਗੱਡੀ 'ਚ ਦੋਏ ਪੇਟੀਆਂ? ਹੈਂ? ਆ ਰਹਿੰਦੀ ਆ ਜੇ?
ਕੋਈ ਨਾ ਜੀ, ਨਾ ਰੱਖੋ, ਆਪਾਂ ਭੇਜ ਦੂੰਗੇ ਤੁਹਾਡੇ ਕੋਲ, ਕੋਈ ਚੱਕਰ ਨਹੀਂ ਹੈ।
ਨਹੀਂ, ਉਹ ਕੋਈ ਆ ਰੱਖੇ ਹੋ ਜਾਣਗੀਆਂ।
ਹਾਂਜੀ ਹਾਂਜੀ।